ਮੁੱਕਦੀ ਗੱਲ ਕੀ ਹੈ ਜੀ, ਜਦ ਦੀ ਇਹ ਝਾੜੂ ਦੀ ਸਰਕਾਰ ਆਈ ਨਾ ਜੀ, ਦੇਖੋ ਆਹ ਸਾਰੀ ਚਾਹੇ ਦਾਰੂ ਸਾਹਿਬ ਭਰਾ ਨੇ, ਸਾਰੀ ਮੇਰੇ ਭਰਾ ਨੇ ਜੀ। ਸਾਡਾ ਵਪਾਰੀਆਂ ਦਾ ਅਸੀਂ ਨੂੰ ਲੱਗਦਾ ਵੀ ਸਾਨੂੰ ਆਪਣੇ ਮੱਥੇ 'ਤੇ ਆਪ ਹੀ ਗੋਲੀ ਮਾਰਨੀ ਪੈ ਜਾਣੀ ਹੈ, ਸਾਨੂੰ ਇੱਥੋਂ ਛੱਡ ਕੇ ਜਾਣਾ ਪੈਣਾ। ਮਤਲਬ ਕਿ ਚਾਹੇ ਤੁਸੀਂ ਰਜਿਸਟਰਾਰ ਦਫ਼ਤਰ ਲੈ ਲਓ, ਇਹਨਾਂ ਦੀਆਂ ਛੋਟੀ ਛੋਟੀਆਂ ਰਜਿਸਟਰੀਆਂ ਕਾਰੀਗਰਾਂ ਨੂੰ ਇੰਨਾ ਪਲਾਟ ਲੈ ਕੇ ਦੇਣਾ, 25 25 30 30 ਹਜ਼ਾਰ ਰੁਪਏ ਰਿਸ਼ਵਤ ਮੰਗਦੇ ਆ ਜੀ। ਪੋਲੂਸ਼ਨ ਬੋਰਡ ਦਾ ਬੁਰਾ ਹਾਲ ਹੈ, ਫੈਕਟਰੀਆਂ ਦੇ ਕਨੈਕਸ਼ਨ ਕੱਟੀ ਜਾ ਰਹੇ ਆ, ਉਹ ਤਾਂ ਉੱਥੇ ਪੈਸੇ ਮੰਗੀ ਜਾਂਦੇ ਆ। ਅਗਰ ਕੁਛ ਭਰਾ ਸਾਡੇ ਢਿੱਲੋਂ ਸਾਹਿਬ ਦਾ ਅਸੀਂ ਸਾਰਾ ਪੁੱਛਣਾ, ਇਹਨਾਂ ਦਾ ਇਕੱਠੇ ਕਰਤਾ ਰੈਡੀ ਸਾਹਿਬ ਨਾਲ, ਇਹ ਬਚੇ ਹੋਏ ਆ। ਇਹਦਾ ਆਹ ਜਿਹੜਾ ਹੁਣ ਸਿਸਟਮ ਚੱਲਿਆ ਨਾ ਜੀ, ਇਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਆ ਗੈਂਗਸਟਰ ਸਿਸਟਮ, ਅੱਗੇ ਤਾਂ ਅਸੀਂ ਅਖਬਾਰਾਂ ਪੜ੍ਹਦੇ ਕਿ ਫਲਾਣੇ ਨੇ ਸੁਨਿਆਰੇ ਖੋਹ ਲਿਆ, ਆਹ ਖੋਹ ਲਿਆ, ਉਹ ਅੱਗੇ ਸਾਡੇ ਘਰ ਹੀ ਲੱਗ ਗਈ।
ਪਰਸੋਂ 3-4 ਦਿਨ ਪਹਿਲੇ ਫਰੀਦਕੋਟ ਵੀ ਆਈ ਹੋਇਆ।
ਹਾਂਜੀ ਹਾਂ, ਆਹ ਲੁਧਿਆਣੇ 'ਚ ਭਾਜੀ ਚਾਰ ਵਾਰਦਾਤਾਂ ਹੋਈਆਂ ਆਹ ਫਰਾਈਡੇ ਨੂੰ।
ਫਰੀਦਕੋਟ ਵੀ।
ਜਿਹੜੇ ਇੱਕ ਉਹ ਮਨੀ ਐਕਸਚੇਂਜਰ ਤੋਂ ਉਹ ਨਕਲੀ ਪਿਸਤੌਲ ਲਗਾ ਕੇ ਲੈ ਗਏ, ਇੱਕ ਆਪਣੇ ਉਹ ਤੋਂ ਪਟਾਕੇ ਵਾਲੇ ਤੋਂ 4.5 ਲੱਖ ਰੁਪਏ ਖੋਹ ਕੇ ਲੈ ਗਏ। ਤੇ ਲਾਅ ਐਂਡ ਆਰਡਰ ਤਾਂ ਖਤਮ ਹੀ ਹੈ ਜੀ।
ਡੀਐਮਸੀ ਹਸਪੀਟਲ 'ਚ ਮੈਂ ਖੜਾ ਹਾਂ, ਜਿੱਥੇ ਇੱਕ ਵਪਾਰੀ ਜਿਹਦਾ ਨਾਂ ਸੰਭਵ ਜੈਨ, ਹੌਜ਼ਰੀ ਦਾ ਵਪਾਰੀ ਹੈ, ਜਿਹਦੀ ਆਪਣੀ ਫੈਕਟਰੀਆਂ ਹੈ, ਤੁਸੀਂ ਸਾਰੇ ਜਾਣਦੇ ਹੋ, ਉਹਨੂੰ ਆਪਣੀ ਫੈਕਟਰੀ ਤੋਂ ਬਾਹਰ ਕਿਡਨੈਪ ਕੀਤਾ ਗਿਆ, ਉਹਦੀ ਲੱਤ ਤੇ ਗੋਲੀ ਮਾਰੀ ਗਈ, 5 ਕਰੋੜ ਰੁਪਇਆ ਮੰਗਿਆ ਗਿਆ। 2.5-3 ਘੰਟੇ ਗੋਲੀ ਲੱਗੀ ਚ ਉਹਨੂੰ ਘੁਮਾਉਂਦੇ ਰਹੇ ਆਪਣੇ ਸ਼ਹਿਰ ਦੇ ਵਿੱਚ ਤੇ ਫਿਰ ਸਿੱਟ ਕੇ ਉਹ ਭੱਜ ਗਏ। ਆਹ ਹਾਲਾਤ ਜੋ ਬਣ ਗਏ ਪੰਜਾਬ ਦੇ, ਮੈਨੂੰ ਲੱਗਦਾ ਆਜ਼ਾਦੀ ਦੇ ਬਾਅਦ ਇਹ ਜਿਹੇ ਹਾਲਾਤ ਕਿਤੇ ਨਹੀਂ ਦੇਖੇ ਹੋਣੇ ਪੰਜਾਬ ਨੇ ਜਿਹੇ ਅੱਜ। ਅੱਜ ਕੌਣ ਇੱਥੇ ਰੂਲ ਕਰ ਰਿਹਾ ਹੈ? ਅੱਜ ਗੈਂਗਸਟਰਾਂ ਦਾ ਰਾਜ ਹੈ ਪੰਜਾਬ 'ਚ, ਕੋਈ ਭਗਵੰਤ ਮਾਨ ਦਾ ਨਹੀਂ। ਗੈਂਗਸਟਰ ਫੈਸਲਾ ਕਰਦੇ ਆ ਕਿਹਨੂੰ ਚੱਕਣਾ, ਕਿਹਨੂੰ ਛੱਡਣਾ, ਕਿੰਨੀ ਕਿਹਤੋਂ ਫਿਰੌਤੀ ਲੈਣੀ ਹੈ। ਥੋੜੇ ਦਿਨ ਪਹਿਲੇ ਮੈਂ ਫਰੀਦਕੋਟ ਸੀ, ਉੱਥੇ ਵੀ ਇੱਕ ਵਪਾਰੀ ਨੂੰ ਚੱਕ ਲਿਆ। ਨਕੋਦਰ ਇੱਕ ਵਪਾਰੀ ਨੂੰ ਕਿਡਨੈਪ ਕੀਤਾ, ਉਹਨੂੰ ਮਾਰ ਦਿੱਤਾ। ਬਠਿੰਡੇ ਸਾਈਡ ਤੇ ਇੱਕ ਵਪਾਰੀ ਨੂੰ ਕੋਈ 10 ਦਿਨ ਪਹਿਲੇ ਸੀਸੀਟੀਵੀ ਤੋਂ ਦੇਖੀ ਉਹਨੂੰ ਗੋਲੀਆਂ ਮਾਰ ਰਹੇ ਹੈ। 4-5 ਦਿਨ ਪਹਿਲੇ ਆਪਣੇ ਅੰਮ੍ਰਿਤਸਰ ਇੱਕ ਏਐਸਆਈ ਨੂੰ ਮਾਰ ਦਿੱਤਾ। ਸਰਕਾਰ ਨਾਂ ਦੀ ਚੀਜ਼ ਹੀ ਨਹੀਂ ਹੈ। ਡਰਾਮੇ ਜਿੰਨੀ ਮਰਜ਼ੀ ਕਰਾ ਲਓ, ਇੱਥੋਂ ਦਾ ਸੀਪੀ, ਕਮਿਸ਼ਨਰ ਪੁਲਿਸ, ਸਟੇਜਾਂ ਤੇ ਤੁਸੀਂ ਭੰਗੜੇ ਪਾ ਲਓ, ਸਟੇਜਾਂ ਤੇ ਡਰਾਮੇ ਕਰ ਲਓ, ਤੇ ਹਾਲਾਤ ਕੀ ਬਣੇ ਪਏ? ਪੰਜਾਬ ਵਿੱਚ ਕੌਣ ਇਨਵੈਸਟ ਕਰੂਗਾ? ਸਾਰੇ ਆਪਣੀ ਪੰਜਾਬ ਦੀ ਇੰਡਸਟਰੀ, ਮੈਂ ਵਪਾਰੀ ਮਿਲਿਆ, ਕੋਈ ਯੂਪੀ ਜਾਣ ਨੂੰ ਲੱਗਿਆ, ਕੋਈ ਵੈਸਟ ਬੰਗਾਲ ਜਾਣ ਨੂੰ ਫਿਰਦਾ ਹੈ, ਕੋਈ ਮੱਧ ਪ੍ਰਦੇਸ਼ ਜਾਣ ਨੂੰ ਫਿਰਦਾ ਹੈ, ਕਿਉਂਕਿ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੋ ਗਈ, ਕੋਈ ਇਨਸਾਨ ਘਰੋਂ ਨਿਕਲਣ ਨੂੰ ਡਰਦਾ ਹੈ। ਜਿਸ ਪਰਿਵਾਰ ਨੂੰ ਮੈਂ ਮਿਲਿਆ, ਇਹਨਾਂ ਦਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਕੱਲਾ ਇੱਕ ਬੱਚਾ ਹੈ, ਉਹਦੀ ਇੱਕ ਵਾਈਫ ਹੈ ਤੇ ਇੱਕ ਬੇਟੀ ਹੈ ਉਹਨਾਂ ਦੀ, ਤੇ ਹੁਣ ਉਹ ਵਿਚਾਰੇ ਦਾ ਵਪਾਰ ਕਿਵੇਂ ਹੋਊਗਾ? ਹੁਣ ਵੀ ਮੈਨੂੰ ਦੱਸ ਰਿਹਾ ਸੀ ਕਿ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਿਵੇਂ ਉਹਨਾਂ ਨੇ ਕੁੱਟਿਆ ਮੈਨੂੰ, ਜਿਵੇਂ ਮੈਨੂੰ ਉਹਨਾਂ ਨੇ ਕਿਹਾ ਕਿ ਤੈਨੂੰ ਅੱਗੇ ਤੋਂ ਵੀ ਤੰਗ ਕਰਾਂਗੇ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਇੰਨਾ ਨਲਾਇਕ, ਨਖਿੱਧ, ਨਿਕੰਮਾ ਹੈ, ਕੱਲੀਆਂ ਫੋਟੋਆਂ ਖਿਚਾਉਣ ਤੇ ਲੱਗੇ ਹੈ, ਕੱਲੇ ਆਪਣੇ ਇਸ਼ਤਿਹਾਰ ਲਾਉਣ ਤੇ ਲੱਗੇ ਹੈ, ਝੂਠੇ ਪ੍ਰਚਾਰ ਕਰਨ ਤੇ ਲੱਗੇ ਹੈ ਤੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਇਸ ਕਰਕੇ ਮੈਂ ਡੀਜੀਪੀ ਨੂੰ ਮੈਂ ਹੁਣੀ ਕਹਿਣਾ ਚਾਹਣਾ, ਡੀਜੀਪੀ ਸਾਹਿਬ, ਮੁੱਖ ਮੰਤਰੀ ਦੇ ਪੰਜਾਬ ਦੇ ਲੋਕਾਂ ਦੀ ਕੋਈ ਉਮੀਦ ਨਹੀਂ ਰਹੀ। ਤੁਸੀਂ ਪੰਜਾਬ ਦੇ ਮੁਖੀ ਹੋ ਪੁਲਿਸ ਦੇ, ਤੇ ਮੈਂ ਕਮਿਸ਼ਨਰ ਨੂੰ ਵੀ ਕਹਿਣਾ ਚਾਹਣਾ ਪੁਲਿਸ ਲੁਧਿਆਣੇ ਦੇ, ਆ ਜਿਹੜਾ ਨੱਚਣਾ ਗਾਣਾ, ਸਟੇਜਾਂ ਤੇ ਚੜ੍ਹ ਕੇ ਡਰਾਮੇ ਕਰਨੇ ਬੰਦ ਕਰੋ, ਲੋਕਾਂ ਦੀ ਹਿਫਾਜ਼ਤ ਕਰੋ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਜਿਹੜਾ ਜਿਹੜਾ ਚਮਚੀ ਮਾਰਦਾ ਸਰਕਾਰ ਦੀ, ਉਹ ਜਾ ਕੇ ਉਹਨੂੰ ਬਣਾ ਦਿੰਦੇ ਆ, ਪੋਸਟ ਦਿੰਦੇ ਆ। ਕੋਈ ਮੈਰਿਟ ਤੇ ਫੈਸਲਾ ਨਹੀਂ ਹੋ ਰਿਹਾ। ਪਿੱਛੇ ਜੇ ਮੇਰੇ ਕੋਲੇ ਕੱਲ ਮੈਂ ਪਟਿਆਲੇ ਗਿਆ, ਉਹ ਛੋਟੇ ਛੋਟੇ ਵਪਾਰੀਆਂ ਦੇ ਜਿਹੜੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਛੋਟੇ ਛੋਟੇ ਵਪਾਰੀਆਂ ਦੇ ਬਿਜ਼ਨਸ ਤੇ ਕਬਜ਼ਾ ਕਰ ਲਿਆ। ਜਦੋਂ ਪੁਲਿਸ ਕੋਲੇ ਗਏ, ਪੁਲਿਸ ਤੋਂ ਝੂਠੇ ਪਰਚੇ ਉਹਨਾਂ ਦੇ ਕਰਾਤੇ ਵਪਾਰੀਆਂ ਦੇ, ਜਿਨ੍ਹਾਂ ਦਾ ਬਿਜ਼ਨਸ ਹੀ ਕਬਜ਼ਾ ਕਰ ਗਏ। ਛੋਟੇ ਛੋਟੇ ਬਿਜ਼ਨਸ ਤੇ ਵੀ ਹੁਣ ਨਿਗਾਹ ਰੱਖਣ ਲੱਗ ਗਏ ਇਹਨਾਂ ਦੇ।
ਇਹੀ ਦੋਸ਼ ਤੁਹਾਡੇ ਤੇ ਲੱਗਦੇ
ਆ ਜਿਹੜੇ ਜਿਹੜੇ ਛੋਟੇ ਛੋਟੇ ਬਿਜ਼ਨਸ ਤੇ ਆ ਕਰਨ ਲੱਗ ਗਏ। ਇਸ ਕਰਕੇ ਮੈਂ ਇਹੀ ਜਿਹੜਾ ਕਹਿਣਾ ਚਾਹਣਾ ਕਿ ਜੋ ਹਾਲਾਤ ਬਣੀ ਹੈ, ਆ ਇਕੱਠੇ ਹੋ ਕੇ ਆਪਾਂ ਨੂੰ ਲੜਨਾ ਪੈਣਾ ਹੈ, ਕਿਉਂਕਿ ਐਸ ਭਗਵੰਤ ਮਾਨ ਨਲਾਇਕ ਮੁੱਖ ਮੰਤਰੀ ਨੇ ਪੰਜਾਬ ਨੂੰ ਬਰਬਾਦ ਕਰ ਦੇਣਾ ਹੈ। ਪਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਬਰਬਾਦ ਨਹੀਂ ਹੋਣ ਦੇਣਾ।